ਬੀਤੀ ਦੇਰ ਰਾਤ ਬਟਾਲਾ ਦੇ ਨਜ਼ਦੀਕ ਪਿੰਡ ਅਕਰਪੁਰਾ ਕਲਾਂ ਵਿੱਚ ਮਾਮੂਲੀ ਰੰਜਿਸ਼ ਦੇ ਚਲਦਿਆਂ ਤੇਜ਼ ਹਥਿਆਰਾਂ ਨਾਲ ਬੁਰੀ ਤਰ੍ਹਾਂ ਵੱਢ ਟੁੱਕ ਕਰਦੇ ਇੱਕ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪੁਲਿਸ ਨੇ ਉਕਤ ਘਟਨਾ ਦੀ ਜਾਣਕਾਰੀ ਐਤਵਾਰ ਮਿਲੀ ਹੈ। ਥਾਣਾ ਕਿਲਾ ਲਾਲ ਸਿੰਘ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਵੀਹ ਸਾਲਾ ਰੋਸ਼ਨਦੀਪ ਵਾਸੀ ਅਕਰਪੁਰਾ ਕਲਾਂ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਰੋਸ਼ਨਦੀਪ ਸਿੰਘ ਦੇ ਭਰਾ ਜਸ਼ਨ ਨੇ ਦੱਸਿਆ ਕਿ ਬੀਤੀ ਦੇਰ ਰਾਤ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਸ ਦੇ ਭਰਾ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਵੱਢ ਟੁੱਕ ਕਰ ਦਿੱਤੀ ਅਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਉਸ ਨੇ ਦੱਸਿਆ ਕਿ ਗੰਭੀਰ ਜ਼ਖਮੀ ਹੋਏ ਰੋਸ਼ਨਦੀਪ ਸਿੰਘ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ। ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉੱਥੇ ਹੀ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਹਨ। Bureau report, all Punjab news.
ਆ ਸਾਨੂੰ ਸਾਜਨ। ਕਾਂ ਦਾ ਮੁੰਡਾ ਕਾਸ਼, ਆਹੋ, ਇਹ ਵੀ ਨਾਲ ਆ।
ਹਾਏ ਚਾਚੀ, ਆ ਨੀ ਵੇਖੇ ਜਾਂਦੇ। ਹਾਏ ਚਾਚੀ, ਵੇਖੋ, ਆ ਨੀ ਜੇ ਵੇਖੇ ਜਾਂਦੇ। ਹਾਏ, ਪਿਓ ਨੂੰ ਵੀ ਲੋਕਾਂ ਨੇ ਏਦਾਂ ਲਿਆ ਸੀਗਾ।
ਦਾਤਰ ਮਾਰਦੇ ਸੀ ਸਾਡੇ ਵੀ, ਸਾਡੀਆਂ ਦੌੜਾਂ ਲਵਾਈਆਂ ਕਿ ਉਹਨਾਂ ਨੇ। ਸਾਨੂੰ ਕਹਿੰਦੇ ਕਿ ਤੁਸੀਂ ਫੜਨਾ ਨਹੀਂ ਹੈਗਾ ਇਹਨੂੰ, ਤੇ ਉਹ ਮੁੰਡਾ ਥੱਲੇ ਵੇਲਦਾ ਪਿਆ ਸੀਗਾ। ਤੇ ਸਾਨੂੰ ਵੀ ਸਾਡੀਆਂ ਦੌੜਾਂ ਲਵਾਈਆਂ ਚੰਗੀਆਂ ਭਲੀਆਂ ਉਹਨਾਂ ਨੇ। ਵੱਟੇ ਵੀ ਚਲਾਏ ਬਹੁਤ ਜ਼ਿਆਦਾ ਹੀ, ਸਾਡੇ ਬੱਚਿਆਂ ਦੇ ਹੱਥੀਂ ਵੀ ਪਏ ਆ ਕੇ ਨਾਲੇ।
ਇਸ ਤੋਂ ਇਲਾਵਾ ਹੋਰ ਵੀ ਕੋਈ ਜ਼ਖਮੀ ਹੋਇਆ ਤੁਹਾਡੇ ਪਰਿਵਾਰ ਦਾ ਮੈਂਬਰ? ਕਿੰਨੇ ਸੱਟਾਂ ਲੱਗੀਆਂ? ਹੋਰ ਵੀ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਉਹਨਾਂ?
ਨਹੀਂ, ਬਸ ਘਰੋਂ ਗਿਆ ਤੇ ਉਹਨਾਂ ਨੇ ਦਾਤਰ ਦੂਤਰ ਮਾਰਤੇ ਵੀ, ਪਤਾ ਨਹੀਂ ਪਹਿਲਾਂ ਉਹਨਾਂ ਦੀ ਪੁਰਾਣੀ ਗੱਲ ਹੈਗੀ ਕਿ ਜਾਂ ਨਹੀਂ।
ਸਿਰ ਦੀ ਖੋਪੜੀ ਲਾਤੀ ਨਾਲੋਂ ਸਾਰੀ।
ਤੁਸੀਂ ਮੌਕੇ ਤੇ ਗਏ ਸੀ?
ਹਾਂਜੀ।
ਤੁਸੀਂ ਜਦੋਂ ਗਏ, ਕੀ ਵੇਖਿਆ ਜਾ ਕੇ?
ਹਾਂ, ਤਾਂ ਆਪਾਂ ਇਹ ਵੇਖਿਆ, ਸਾਨੂੰ ਵੀ ਆਪਾਂ ਜਦੋਂ ਗਏ, ਉਹਦੇ ਵੀ ਉਹਦੇ ਵੀ ਦਾਤਰ ਮਾਰੇ, ਉਹਨੂੰ ਜ਼ਖਮੀ ਕੀਤਾ ਤੇ ਜਦੋਂ ਆਪਾਂ ਗਏ ਤੇ ਸਾਨੂੰ ਵੀ ਉਹਨਾਂ ਨੇ ਦਾਤਰ ਮਾਰੇ।
ਫੜਨ ਨਹੀਂ ਦਿੰਦੇ ਹੈਗੇ ਸਾਨੂੰ।